ਤੇ ਬਾਈ ਦੁੱਧ ਵਧੀਆ ਦੇ ਜਾਂਦੀ ਹੈ ਲੰਮਾ ਸਮਾਂ?
ਸਾਢੇ ਸੱਤ ਮਹੀਨੇ ਵਿੱਚ ਹੋਈ ਸੀ ਅੱਗੇ ਪਿਛਲੀ ਵਾਰ।
ਅੱਛਾ, ਚੜਾਈ ਬਹੁਤ ਆ ਗਈ ਪਿੱਠ ਪੁੜੇ ਦੀ, ਬਾਕੀ ਪਤਲੀ ਬਰੀਕ ਚਮੜੀ ਹੈ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਪੰਜਵਾਂ ਸੂਆ ਇਸ ਵਾਰ ਇਹਨੇ ਸੂਣਾ ਗਾ। ਤਕਰੀਬਨ ਬਾਰਾਂ ਤੇਰਾਂ ਦਿਨ ਹਜੇ ਇਹਦੇ ਦਿਨ ਪੂਰੇ ਹੋਣ ਤੇ ਪਏ ਹੈਗੇ। ਬਾਕੀ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ, ਉੱਪਰ ਨੀਚੇ ਵੀ ਦਿਨ ਲੈ ਜਾਂਦਾ ਹੁੰਦਾ। ਚੰਗਾ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ। ਉਹ ਸਾਰੀ ਆਪਾਂ ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਡਿਟੇਲ ਲੈ ਕੇ ਤੁਹਾਨੂੰ ਆਪਾਂ ਦੇਵਾਂਗੇ। ਜਿਹੜਾ ਸੀਮਨ ਲੱਗਿਆ ਉਹ ਵੀ ਇਹਦੇ ਚੰਗਾ ਲੱਗਿਆ ਵਾ। ਬਾਕੀ ਆਮ ਫਾਰਮਰ ਆ, ਘਰੇਲੂ ਪਸ਼ੂ ਆ ਸਾਰੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਬਾਈ ਦੇ ਦੁੱਧ ਤੇ ਪਸ਼ੂ ਲਾਏ ਵੇ ਆ ਸਾਰੇ, ਦੇਖ ਸਕਦੇ ਹੋ ਤੁਸੀਂ ਇੱਧਰ। ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਹੀ ਇਹ ਮੱਝ ਵਿਕਾਊ ਕਰੀ ਆ, ਕਿਉਂਕਿ ਜ਼ਿਆਦਾਤਰ ਗਾਵਾਂ ਦਾ ਕੰਮ ਹੈ ਤੇ ਮੱਝ ਦਾ ਥੋੜ੍ਹਾ ਜਿਹਾ ਸਿਸਟਮ ਲੋਟ ਨਹੀਂ ਆਉਂਦਾ, ਤਾਂ ਕਰਕੇ ਵੀ ਬਾਈ ਨੇ ਇਹ ਮੱਝ ਵਿਕਾਊ ਕਰੀ ਹੈਗੀ। ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਫੋਨ ਤੇ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਇੱਥੇ ਆ ਕੇ ਆਪਦੀ ਪੂਰੀ ਤੁਸੀਂ ਤਸੱਲੀ ਕਰ ਲਿਓ ਤੇ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਸੌਦਾ ਕਰ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਸਾਰੀ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾ ਬੂਟਾ ਸਿੰਘ ਜੀ।
ਠੀਕ ਹੈ ਜੀ। ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਹੀ ਆ ਨਾ?
ਘਰ ਦੀ ਆ ਵੀਰੇ ਇਹ ਤਾਂ।
ਠੀਕ ਹੈ। ਕਿਹੜਾ ਸੂਆ ਸੂਣਾ ਇਸ ਵਾਰ ਇਹਨੇ?
ਇਹ ਪੰਜਵਾਂ ਸੂਆ ਸੂਣਾ ਇਹਨੇ।
ਪੰਜਵਾਂ ਸੂਆ ਇਸ ਵਾਰ ਸੂਣਾ ਹੈ।
ਹਾਂਜੀ।
ਠੀਕ ਹੈ। ਤੇ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਵੀ ਮਤਲਬ ਆਪਣੇ ਕੋਲੇ ਸੀ ਆਪਾਂ ਦੁੱਧ ਚੋਇਆ ਹੋਊਗਾ ਨਾ?
ਕੋਲੀ ਸੀ, ਕੋਲੀ ਸੀ ਵੀਰੇ।
ਕਿੰਨਾ ਕੁ ਦੁੱਧ ਦਿੱਤਾ ਇਹਨੇ ਪਹਿਲਾਂ ਵਾਲੇ ਸੂਇਆਂ 'ਚ?
ਸਾਢੇ ਅਠਾਰਾਂ ਲੀਟਰ ਮੈਂ ਆਪ ਚੋਇਆ, ਕੰਡੇ ਲਾਇਆ ਵਾ ਆਪਣਾ।
ਸਾਢੇ ਅਠਾਰਾਂ ਲੀਟਰ ਕੰਡੇ ਵਾਲਾ ਆਪਾਂ ਚੋਇਆ ਪੂਰਾ ਤਸੱਲੀ ਵਾਲਾ।
ਹਾਂਜੀ ਹਾਂਜੀ।
ਠੀਕ ਹੈ। ਤੇ ਫਿਰ ਇਸ ਵਾਰ ਕੀ ਉਮੀਦ ਹੈਗੀ ਵੀ ਇਹਨਾਂ ਤਾਂ ਕੱਢੂਗੀ ਹੈ ਨਾ?
ਉਹ ਇਹਨਾਂ ਦਾ ਪੱਕਾ ਜੀ, ਬਾਕੀ ਸੇਵਾ ਤੇ ਅਗਲੇ ਦੇ ਯਾਰ ਆਪਾਂ ਤਾਂ ਸਿੱਧੇ।
ਬਾਕੀ ਸੇਵਾ ਤੇ ਹੁੰਦਾ ਮੇਨ ਤਾਂ ਹੈ ਨਾ।
ਹਾਂਜੀ, ਵੱਧ ਵੀ ਲੈ ਸਕਦਾ ਤੇ ਤੂੰ ਘੱਟ ਵੀ ਲੈ ਸਕਦਾ, ਉਹ ਅਗਲੇ ਦੀ ਸੇਵਾ ਯਾਰ।
ਠੀਕ ਹੈ। ਹਾਂ, ਉਹ ਸੇਵਾ ਹੈ ਨਾ।
ਹਾਂਜੀ,
ਠੀਕ ਹੈ। ਤੇ ਦਿਨ ਇਹਦੇ ਕਿੰਨੇ ਕੁ ਪਏ ਆ, ਮਤਲਬ ਤਰੀਕ ਦੇ ਹਿਸਾਬ ਨਾਲ ਪੂਰੇ ਹੋਣ ਦੇ?
ਬਾਰਾਂ ਤੇਰਾਂ ਦਿਨ ਬਾਕੀ ਆਏ ਦਿਨ ਪੂਰੇ ਹੋਣ ਚ।
ਤਰੀਕ ਦੇ ਹਿਸਾਬ ਨਾਲ ਪੂਰੇ ਹੋਣ ਦੇ ਬਾਰਾਂ ਤੇਰਾਂ ਦਿਨ ਪਏ ਆ।
ਹਾਂਜੀ ਹਾਂਜੀ। ਹਾਂ, ਉਹ ਲਓ ਅੱਠ ਦਿਨ ਤਾਂ ਉੱਤੇ ਲਾਈ ਜਾਂਦੇ, ਪੰਜ ਚਾਰ ਦਿਨ ਤਾਂ ਪਸ਼ੂ ਕੋਈ ਵੀ।
ਬਾਕੀ ਉੱਪਰ ਨੀਚੇ ਦਾ ਪਤਾ ਨਹੀਂ ਹੁੰਦਾ ਪਸ਼ੂ ਦਾ ਨਾ। ਸਹੀ ਗੱਲ ਆ,
ਬਾਕੀ ਗਰਮੀ ਗੁਰਮੀਆਂ ਪਈ ਜਾਂਦੀ ਆ, ਪਹਿਲਾਂ ਵੀ ਸੂਪਾ ਨੇ।
ਕੋਈ ਪਤਾ ਨਹੀਂ ਹੈ ਨਾ ਵੀ ਜਾਣੀ ਇੰਨੇ ਦਿਨ ਪਏ ਆ।
ਹਾਂ ਪਏ ਆ।
ਤੇ ਜਿਹੜਾ ਇਹਦਾ ਸੀਮਨ ਲੱਗਿਆ ਉਹਦਾ ਪਤਾ
ਸੀਮਨ ਬਾਈ ਆਪਣਾ ਮੇਰੇ ਕੋਲ ਸਾਂਭਿਆ ਵਾ ਨਹੀਂ।
ਪਤਾ ਨਹੀਂ ਸਾਂਭਿਆ।
ਹਾਂ, ਉਹ ਕੇਰਲਾ ਵਾਲਿਆਂ ਦਾ ਲੱਗਿਆ ਵਾ, ਆਂਧਰਾ ਵਾਲਿਆਂ ਦਾ।
ਠੀਕ ਹੈ। ਆਂਧਰਾ ਵਾਲਿਆਂ ਦਾ, A B C semen bank Andhra ਵਾਲਿਆਂ ਦਾ।
ਹਾਂ ਹਾਂ ਹਾਂ, ਉਹ ਸੀਮਨ ਲੱਗਿਆ, ਉਹ ਆਪਣੀ ਪੱਕਾ ਪਤਾ ਆਪਾਂ ਨੂੰ।
ਠੀਕ ਆ, ਉਹ ਸੀਮਨ ਲੱਗਿਆ ਵਾ। ਠੀਕ ਹੈ। ਲਓ ਵੀ ਦੋਸਤੋ, ਬਾਈ ਨੂੰ ਜਾਣੀ ਕਿ ਆਹ ਸਟਰਾ ਨਹੀਂ ਸਾਂਭਿਆ ਹੈਗਾ ਵੀ ਪ੍ਰੋਪਰ ਜਿਹੜੇ ਬੁੱਲ ਦਾ ਨਾਂ ਨਹੀਂ ਪਤਾ ਹੈਗਾ, ਪਰ ਇੰਨਾ ਪਤਾ ਵੀ ਲੱਗਿਆ ਵਾ ਏ ਬੀ ਸੀ ਆਂਧਰਾ ਵਾਲਿਆਂ ਦਾ ਹੀ ਆ। ਬੁੱਲ ਉਹਨਾਂ ਦੇ ਸਾਰੇ ਚੰਗੇ ਹੈਗੇ, ਚਾਹੇ ਕੋਈ ਵੀ ਲੱਗਿਆ ਹੋਵੇ, ਬੁੱਲ ਸਾਰੇ ਚੰਗੇ ਆ ਉਹਨਾਂ ਦੇ, ਵਧੀਆ ਸੀਮਨ ਹੀ ਲੱਗਿਆ ਵਾ ਗਾ।
ਤੇ ਬਾਈ ਦੁੱਧ ਵਧੀਆ ਦੇ ਜਾਂਦੀ ਹੈ ਲੰਮਾ ਸਮਾਂ?
ਸਾਢੇ ਸੱਤ ਮਹੀਨੇ ਵਿੱਚ ਚੋਈ ਸੀ ਅੱਗੇ ਪਿਛਲੀ ਵਾਰ।
ਅੱਛਾ,
ਬਾਕੀ ਅਗਲੇ ਸਿਰ ਤੇ ਜੇ ਵਾਰ ਚੇਂਜ ਕਰਕੇ ਬੈਠੂਗਾ ਤਾਂ ਪਸ਼ੂ ਕਈ ਵਾਰ ਕਰ ਜਾਂਦਾ ਹੁੰਦਾ, ਇਹ ਤਾਂ ਆਪਾਂ ਕਹਿ ਨਹੀਂ ਸਕਦੇ।
ਸਹੀ ਗੱਲ ਆ।
ਹਾਂ, ਮੈਂ ਸਾਢੇ ਸੱਤ ਮਹੀਨੇ ਆਪਾਂ ਚੋਇਆ।
ਆਹੋ, ਮਤਲਬ ਖੁਰਾਕ ਤੇ ਸੇਵਾ ਤੇ ਵੀ ਹੁੰਦਾ ਹੈ ਨਾ, ਸਾਂਭ ਸੰਭਾਲ ਤੇ।
ਹਾਂ, ਸਾਢੇ ਸੱਤ ਮਹੀਨੇ ਵੀ ਆਪਾਂ ਯਾਨੀ ਕਿ ਪੰਜ ਮਹੀਨੇ ਪੂਰਾ ਦਿੱਤਾ ਇਹਨੇ, ਬਾਅਦ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਦਿੱਤਾ ਆਪਾਂ ਨੂੰ, ਗੱਭਣ ਹੋ ਗਏ।
ਹਾਂ, ਰੂਟੀਨ ਚ ਦੇਈ ਗਈ ਆ।
ਹਾਂ
ਠੀਕ ਆ। ਆਹ ਮੇਨ ਤਾਂ ਚੱਲ ਐ ਹੁੰਦਾ ਦੁੱਧ ਭਾਵੇਂ ਘੱਟ ਦੇ ਦੇ ਪਸ਼ੂ, ਲੰਮਾ ਸਮਾਂ ਦੇ ਦੇ ਹਨਾ ਟਿਕ ਕੇ।
ਹਾਂ,
ਠੀਕ ਆ। ਤੇ ਥਣਾ ਥੁਣਾ ਨੂੰ ਕਿਵੇਂ ਆ?
ਥਣਾ ਦਾ ਨਾਮ ਓਕੇ ਆ ਜਮਾ ਬਾਈ, ਕੋਈ ਸਰਲਾ ਨਹੀਂ, ਕੋਈ ਭੂਰ ਨਹੀਂ, ਕੁਛ ਨਹੀਂ।
ਓਕੇ ਆ ਜਮਾ। ਠੀਕ ਆ, ਸਾਰੇ ਕਾਹੇ ਤਸੱਲੀ ਆ।
ਹਾਂ,
ਠੀਕ ਆ। ਤੇ ਊਂ ਕਿਵੇਂ ਆ, ਸੀਲ ਆ?
ਉਹ ਸੀਲ ਆ, ਕੋਈ ਉਹ ਨਹੀਂ।
ਠੀਕ ਆ। ਤੇ ਰੇਟ ਆਪਾਂ ਕਿੰਨਾ ਕਰਦੇ ਆ?
ਰੇਟ ਫੋਨ ਤੇ ਕਰਾਂਗੇ ਆਪਾਂ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂ ਹਾਂ,
ਠੀਕ ਆ। ਤੇ ਖੋਲ ਕੇ ਫਿਰ ਗੇੜਾ ਦਵਾ ਦੇ ਇਹਦਾ। ਡਿਟੇਲ ਦੋਸਤੋ ਤਕਰੀਬਨ ਆਪਾਂ ਸਾਰੀ ਲੈਤੀ ਹੈਗੀ। ਪੰਜਵਾਂ ਸੂਆ ਇਸ ਵਾਰ ਸੂਆ, ਬਾਰਾਂ ਤੇਰਾਂ ਦਿਨ ਹਜੇ ਇਹਦੇ ਪਏ ਹੈਗੇ। ਤੇ ਬਾਕੀ ਅਠਾਰਾਂ ਸਾਢੇ ਅਠਾਰਾਂ ਲੀਟਰ ਇਹਦਾ ਦੁੱਧ ਚੋਇਆ ਵਾ ਤਸੱਲੀ ਵਾਲਾ। ਤੇ ਇਸ ਵਾਰ ਕਿੰਨਾ ਕੱਢਦੀ ਆ ਉਹ ਤੁਹਾਡੀ ਸੇਵਾ ਤੇ ਵੀ ਆ, ਬਾਕੀ ਤੁਹਾਡੀ ਸਮਝ ਤੇ ਆ। ਤੇ ਕੋਈ ਮਤਲਬ ਵਪਾਰ ਦਾ ਕੰਮ ਨਹੀਂ ਹੈਗਾ, ਆਮ ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੋਏ ਹੁੰਦੇ ਆ, ਐਂ ਪਸ਼ੂ ਰੱਖੇ ਹੋਏ ਹੈਗੇ, ਜ਼ਿਆਦਾਤਰ ਗਾਵਾਂ ਦੇ।
ਆਜਾ ਪੁੱਤ, ਚਲੋ
ਤੇ ਤੁਸੀਂ ਆਦੀ ਤਸੱਲੀ ਕਰਕੇ ਫੁੱਲ ਮੱਝ ਨੂੰ ਖਰੀਦ ਸਕਦੇ ਹੋ। ਸਾਂਭੀ ਪਲੀ ਚੰਗੀ ਹੈਗੀ ਤੇ ਢਾਂਚੇ ਦੀ ਵੀ ਖੁੱਲੀ ਡੁੱਲੀ ਹੈਗੀ।
ਇਹਦਾ ਬਣਾਉਣਾ ਬਾਈ, ਇਹਦਾ ਰਹਿੰਦਾ ਟਾਈਮ ਇਹਦਾ ਥੋੜਾ ਜਿਹਾ।
ਤੇ ਹਜੇ ਦਿਨ ਕਾਫੀ ਪਏ ਹੈਗੇ, ਥੋੜਾ ਜਿਹਾ ਜੱਕਦੀ ਆ ਮੈਥੋਂ ਹਨਾ।
ਇੱਧਰ ਆ ਜਾ, ਇੱਧਰ ਇੱਧਰ ਬਾਹਰ ਕੀ ਅੰਦਰ।
ਲਓ ਵੀ ਤੁਰਦੀ ਤੁਸੀਂ ਚੈੱਕ ਕਰ ਸਕਦੇ ਹੋ, ਬੈਕ ਸਾਈਡ ਤੋਂ ਦੇਖ ਸਕਦੇ ਹੋ। ਚੜਾਈ ਬਹੁਤ ਹੈਗੀ ਪਿੱਠ ਪੁੜੇ ਦੀ, ਬਾਕੀ ਪਤਲੀ ਬਰੀਕ ਚਮੜੀ ਆ। ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਥੋੜਾ ਜਿਹਾ ਪਸ਼ੂਆਂ ਦਾ ਹੀ ਕਰਦੀ ਹੈ ਮੈਨੂੰ ਲੱਗਦਾ। ਥਣ ਬਹੁਤ ਵਧੀਆ ਹੈਗੇ। ਤੇ ਹਜੇ ਕਾਫੀ ਦਿਨਾਂ ਦੀ ਕੱਚੀ ਹੈਗੀ, ਵੀ ਮੈਂ ਦਾ ਵੀ ਤਿਆਰੀ ਵਧੀਆ ਕਰੂਗੀ। ਤੇ ਆਰਡਰ ਤਾਂ ਵੈਸੇ ਇਹਨੇ ਪੱਟਣਾ ਸਟਾਰਟ ਕਰਤਾ, ਤੇ ਹਜੇ ਦਿਨ ਕਾਫੀ ਲੈ ਜਾਊਗੀ। ਤੇ ਬਣਦੀ ਬੁਣਦੀ ਵਧੀਆ ਕਿ ਮੌਕੇ ਤੇ?
ਪੂਰੀ ਵਧੀਆ ਬਣੂਗੀ ਬਈ, ਅੜ ਕੇ ਬਣੂਗੀ, ਜਾਣੀ ਕਿ
ਠੀਕ ਆ, ਵਧੀਆ ਕੱਢਦੀ ਜਾਣੀ ਲੇਵਾ।
ਪੂਰਾ ਕੱਢਣਾ ਚੱਡਾ।
ਠੀਕ ਹੈ। ਤੇ ਲੇਵਾ ਬਾਈ ਕਹਿੰਦਾ ਵੀ ਵਧੀਆ ਕੱਢਦੀ ਹੈਗੀ ਤੇ ਵਧੀਆ ਮੁੱਠੀ ਦੀ ਚਵਾਈ ਵਾਲੇ ਚੰਗੇ ਥਾਣ ਆ ਗਏ, ਚੰਗੀ ਸੰਭੀ ਪਲੀ ਹੈ। ਤੇ ਬਾਕੀ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਆ। ਜਿਹਨੇ ਰੇਟ ਕਨਫਰਮ ਕਰਨਾ ਉਹ ਤੁਸੀਂ ਕਾਲ ਕਰ ਸਕਦੇ ਹੋ, ਤੇ ਕਾਲ ਕਰਕੇ ਆਦੀ ਫੁੱਲ ਤਸੱਲੀ ਕਰ ਸਕਦੇ ਹੋ ਇੱਥੇ ਆ ਕੇ, ਤੇ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।